ਆਹ ਦੇਖੋ ਜੀ, ਅੱਜ ਟਰਾਲੀ ਤਾਂ ਬਹੁਤ ਟਰਾਲੀ ਭਰ ਗਈ ਆ। ਹੋਰ ਬਈ ਅੰਕਲ ਖੁਸ਼ ਆ, ਕਹਿੰਦਾ ਪੂਰਾ ਅੱਜ ਮਸ਼ੀਨ ਚੱਲ ਪਈ ਆ, ਹਨਾ ਅੰਕਲ? ਐ ਕਹਿੰਦਾ ਵਧੀਆ ਹੋ ਗਈ ਮੀਂਹ ਤੋਂ ਬਾਅਦ। ਅੰਕਲ ਹਲਦੀ ਰੋਗਾ ਹੈ ਨਹੀਂ, ਇੰਨਾ ਹੁਣ ਜਮਾ ਨਹੀਂ ਹੈਗਾ।
ਉਹ ਸਾਰੇ ਝੜ ਗਏ ਮੀਂਹ ਨਾਲ, ਧੋਤੇ ਗਏ ਇਹ।
ਜਮਾ ਹਾਂ ਜਮਾ ਹੀ। ਤੇ ਬਈ ਤੁਹਾਨੂੰ ਦੱਸਦਾ ਚੌਲ ਕਿੰਨੇ ਨਿਕਲਿਆ। ਤੇ ਬਈ ਇਹ ਚ ਇੱਕ ਡੱਗ ਪਊਗਾ। ਤੇ ਹਾਂਜੀ ਬਈ, ਤੁਹਾਡਾ ਸਾਰਿਆਂ ਦਾ welcome ਆਪਣੇ ਨਵੇਂ ਘੈਂਟ ਜੇ ਬਲੌਗ ਦੇ ਵਿੱਚ। ਤੇ ਬਾਈ ਅੱਜ ਆਪਾਂ ਵੱਢਣੀ ਆ ਵੀਰੇ ਜੀਰੀ, ਜੋ ਕਿ ਹੈਗੇ ਛੱਬੀ ਪੂਸਾ। ਤੇ ਮੀਂਹ ਤੋਂ ਬਾਅਦ ਜਾਂਦੇ ਹੁਣ ਆਪਾਂ, ਤੇ ਪਤਾ ਨਹੀਂ ਉਹ ਚੱਲੂਗੀ ਮਸ਼ੀਨ, ਪਤਾ ਨਹੀਂ ਚੱਲੂਗੀ। ਤੇ ਚਲੋ ਤੁਹਾਨੂੰ ਜੀਰੀ ਵੀ ਦਿਖਾਉਣੇ ਆ, ਤੇ ਮਸ਼ੀਨ ਚੱਲਦੀ ਹੈ ਕਿ ਨਹੀਂ ਤੁਹਾਨੂੰ ਸਭ ਕੁਝ ਉੱਥੇ ਜਾ ਕੇ ਦੱਸਾਂਗੇ। ਤੇ ਚਲੋ ਫਿਰ ਆ ਜਾਓ। ਤੇ ਹਾਂਜੀ ਬਾਈ, ਹੁਣ ਆਪਾਂ ਚੱਲੇ ਆ ਖੱਤੇ 'ਚ ਚੌਲ ਵੱਢਣ, ਤੁਸੀਂ ਦੇਖ ਸਕਦੇ ਹੋ। ਤੇ ਬਾਈ ਮੀਂਹ ਪੈ ਗਿਆ ਸੀਗਾ, ਤਾਂ ਕਰਕੇ ਕੰਮ ਖੜ ਗਿਆ ਸੀਗਾ। ਤੇ ਚਲੋ ਆ ਚੌਲ ਵੱਢਣ ਚੱਲਦੇ ਆ, ਤੇ ਤੁਹਾਨੂੰ ਦਿਖਾਉਣੇ ਆ ਚੌਲ। ਤੇ ਆ ਜਾਓ। ਤੇ ਲਓ ਜੀ ਬਾਈ, ਆਪਾਂ ਖੱਤੇ 'ਚ ਪਹੁੰਚਣ ਵਾਲੀਆਂ, ਉਹ ਜਾਂਦੇ ਸਾਹਮਣੇ ਮਸ਼ੀਨ ਆ। ਤੇ ਆ ਜਾਓ। ਤੇ ਆਹ ਦੇਖੋ ਜੀ ਮੀਂਹ ਤੋਂ ਬਾਅਦ ਚੌਲਾਂ ਦਾ ਹਾਲ, ਲੈ ਸਾਰੇ ਡਿੱਗੇ ਪਏ ਨੇਗੇ, ਲੈ ਪਾਣੀ ਖੜਾ ਚੌਲਾਂ 'ਚ। ਤੇ ਹੁਣ ਜਾ ਕੇ ਦੇਖਦੇ ਆ ਬਈ ਆਪਣੇ ਚੌਲਾਂ ਦਾ ਕੀ ਹਾਲ ਆ। ਤੇ ਬਾਕੀ ਬਾਕੀ ਦੇ ਚੌਲਾਂ ਦੇਖ ਸਕਦੇ ਹੋ, ਬਾਕੀ ਲੋਕਾਂ ਦੇ ਚੌਲਾਂ ਦਾ ਹਾਲ। ਲੈ ਤੇ ਪਈ ਜੀ ਪਾਣੀ ਖੜਾ ਲੈ। ਤੇ ਆ ਤੇ ਲਓ ਜੀ ਕਹਿੰਦੇ ਖੱਤੇ 'ਚ ਪਹੁੰਚ ਗਏ ਆ, ਤੇ ਮਾੜੇ ਬੰਗੇ ਪਾ ਲਈਏ, ਫਿਰ ਤੁਹਾਨੂੰ ਖੱਤਾ ਦਿਖਾਉਣੇ ਆ। ਲਓ ਜੀ ਬੰਗਾ ਲਾਤਾ, ਤੇ ਹੁਣ ਤੁਹਾਨੂੰ ਚੌਲ ਦਿਖਾਉਣੇ ਆ। ਥੋਂ ਦੇਖ ਸਕਦੇ ਹੋ ਜੀ, ਪਾਣੀ ਤਾਂ ਪਰ ਹੈ ਨਹੀਂ, ਤੇ ਥੋਂ ਵੀ ਸੁੱਕਾ ਜਿਹਾ ਵਾ। ਤੇ ਲਓ ਜੀ ਵੀ ਤੁਸੀਂ ਦੇਖ ਸਕਦੇ ਹੋ, ਇਹ ਹੈ ਕਿ ਵੀ ਛੱਬੀ ਪੂਸਾ ਜੀਰੀ ਆ ਕਿਹੜੀ, ਦੇਖੋ। ਤੇ ਭਈਆ ਮੀਂਹ ਤੋਂ ਬਾਅਦ ਇੱਕ ਗੱਲ ਵਧੀਆ ਹੋ ਗਈ, ਜੋ ਕਿਹੜਾ ਹਲਦੀ ਰੋਗ ਸੀਗਾ ਉਹ ਜਮਾਂ ਹੀ ਹਟ ਗਿਆ। ਦੇਖੋ ਜਮਾਂ ਨੀ ਇੰਨਾ ਹੈਗੀ ਹੁਣ, ਲੈ ਹੁਣ ਹੈਗੀ ਹਲਦੀ ਰੋਗ ਜਮਾਂ ਵੀ। ਤੇ ਬਈ ਇਹ ਹੈਗਾ ਚਾਰ ਕਿੱਲਿਆਂ ਟਾਕਾ, ਤੇ ਟਰਾਲੀ ਹੋਈ ਆਪਣੀ ਚੌਦਾਂ ਫੁੱਟ ਟਰਾਲੀ ਆ। ਤੇ ਚਲੋ ਦੇਖਦੇ ਆ ਆ ਚਾਰ ਕਿੱਲਿਆਂ ਚੋਂ ਕਿੰਨੇ ਜੀਰੀ ਨਿਕਲਦੀ ਆ। ਤੇ ਆ ਜਾਓ। ਤੇ ਹਾਂਜੀ ਬਾਈ, ਆਪਾਂ ਖੱਤੇ 'ਚ ਦੇਸੀ ਰਿਓ ਪਾਇਆ ਸੀਗਾ, ਤੇ ਚਲੋ ਦੇਖਦੇ ਆ ਖੱਤੇ 'ਚ ਕਿੰਨਾ ਝਾੜ ਨਿਕਲਦਾ ਰਿਓ ਪਾ ਕੇ। ਤੇ ਲਓ ਜੀ ਬਾਈ, ਅੰਕਲ ਪੂਰਾ ਖੁਸ਼ ਆ, ਕਹਿੰਦਾ ਮਸ਼ੀਨ ਚੱਲ ਪਈ ਆ। ਤੇ ਚਲੋ ਅੰਕਲ ਨਾਲ ਵੀ ਤੁਹਾਨੂੰ ਗੱਲਬਾਤ ਕਰਾਵਾਂਗੇ। ਤੇ ਉਹ ਦੇਖੋ ਜੀ, ਤੇ ਚਲੋ ਆਹ ਡੈਗ ਪਵਾ ਲਈਏ ਤੇ ਫੇਰ ਤੁਹਾਨੂੰ ਅੰਕਲ ਨਾਲ ਗੱਲਬਾਤ ਕਰਾਉਣੇ ਆ ਤੇ ਮਸ਼ੀਨ ਉੱਤੇ ਚੱਲਾਂਗੇ। ਦੱਬ ਲਈਏ ਗੇਰ ਚੱਕ ਭਾਈ।
ਆਹੀ ਆ।
ਹੋਰ ਬਈ ਅੰਕਲ ਖੁਸ਼ ਆ, ਕਹਿੰਦਾ ਪੂਰਾ ਅੱਜ ਮਸ਼ੀਨ ਚੱਲ ਪਈ ਆ, ਹਨਾ ਅੰਕਲ? ਐ ਕਹਿੰਦਾ ਵਧੀਆ ਹੋ ਗਈ ਮੀਂਹ ਤੋਂ ਬਾਅਦ। ਅੰਕਲ ਹਲਦੀ ਰੋਗਾ ਹੈ ਨਹੀਂ ਇੰਨਾ ਹੁਣ, ਜਮਾ ਹੀ ਨਹੀਂ ਹੈਗਾ।
ਉਹ ਸਾਰੇ ਝੜ ਗਏ ਮੀਂਹ ਨਾਲ, ਧੋਤੇ ਗਏ ਇਹ।
ਜਮਾ, ਹਾਂ ਜਮਾ ਹੀ ਹੁਣ ਪੂਰੀ ਟਹਿਲ ਦੀ ਚੱਲਦੀ ਆ। ਕਿਹੜੇ ਗੇਅਰ ਚੱਲਦੀ ਆ ਅੰਕਲ?
ਦੂਏ।
ਦੂਏ ਦੂਏ ਗੇਅਰ ਚੱਲਦੀ ਆ ਵੀਰੋ। ਆਹ ਦੇਖੋ ਜੀ, ਆਪਦੀ ਟਰਾਲੀ ਤਾਂ ਬਹੁਤ ਟਰਾਲੀ ਭਰ ਗਈ ਆ। ਲਓ ਜੀ ਬਈ, ਇੱਕ ਟਰਾਲੀ ਹੋਰ ਆ ਗਈ ਜੋ ਕਿ ਅੱਠ ਸੌ ਪਚਵੰਜਾ ਮਗਰ ਪਾਈ ਹੋਈ ਆ, ਉਹ ਦੇਖ ਸਾਹਮਣੇ। ਤੇ ਬਸ ਆ ਭਰਨ ਵਾਲੀ ਆ ਟਰਾਲੀ ਬਸ ਹੁਣ ਇੱਕ ਦੋ ਡਿੱਗ ਇੱਕ ਦੋ ਡਿੱਗ ਹੀ ਪੈਣਗੇ ਤੇ ਆ ਜਾਓ। ਤੇ ਬਈ ਤੁਹਾਨੂੰ ਦੱਸਦਾ ਚੌਲ ਕਿੰਨੇ ਨਿਕਲੇ ਆ। ਤੇ ਬਈ ਇਹ ਚ ਇੱਕ ਡਿੱਗ ਪਊਗਾ। ਇਹ ਹੈਗਾ ਚੌਦਾਂ ਫੁੱਟ ਦੀ ਟਰਾਲੀ ਆ ਤੇ ਆਪ ਹੀ ਹਿਸਾਬ ਲਾ ਲਓ ਕਿੰਨੇ ਕੁਆਂਟਲ ਚੌਲ ਹੋਏ ਹੋਣਗੇ। ਤੇ ਉਹ ਕੰਮ ਕਰੀ ਸਾਹਮਣੇ ਟਰਾਲੀ ਖੜੀ ਆ ਬਾਈ, ਉਹ ਚ ਮੈਨੂੰ ਲੱਗਦਾ ਤੀਜਾ ਸ਼ਾਇਦ ਤੀਜਾ ਡਿੱਗ ਪੈਂਦਾ ਉਹ ਚ, ਤੇ ਇੱਕ ਡਿੱਗ ਹੋਰ ਹੋਊਗਾ। ਤੇ ਚੌਲ ਵੀ ਪੂਰੇ ਵਧੀਆ ਨਿਕਲੇ ਆ। ਇਹ ਰਿਓ ਵਾਲਾ ਖੱਤਾ ਸੀਗਾ ਕਿਤੇ ਰਿਓ ਪਾਇਆ ਆਪਾਂ ਨੇ।
ਤੇ ਹੁਣ ਆਪਾਂ ਨੇ ਆਹ ਵੱਢਣੇ ਆ ਇੱਧਰਲੇ, ਤੇ ਆ ਜਾਓ।
ਤੇ ਲੋ ਬਈ, ਆ ਸਾਰਾ ਖੱਤੇ ਜੀਰੀ ਵੜਤੀ ਵੀਰੋ ਚਾਰ ਕਿੱਲਿਆਂ ਦੀ, ਤੇ ਆਪਾਂ ਨਾਲ ਦੂਜੇ ਖੱਤੇ 'ਚ ਆ ਗਏ ਸੀਗੇ। ਤੇ ਇਹ ਖੱਤੇ 'ਚ ਮੰਨ ਲਾ ਵੀਰੇ ਇੱਕ ਗੇੜੇ ਦਿੱਤਾ ਵਾ, ਤੇ ਇਹ ਕਹਿੰਦਾ ਖੱਤਾ ਕਿਹੜਾ ਵਾ, ਇਹ ਗਿੱਲਾ ਸੀਗਾ ਤੇ ਇਹ ਦਾਣਾ ਕਿਹੜਾ ਸੀਗਾ, ਕੱਚਾ ਸੀਗਾ, ਜੇ ਹਰਾ ਦਾਣਾ ਸੀਗਾ। ਤੁਹਾਨੂੰ ਡੈਕ ਖੋਲ ਕੇ ਦਿਖਾਉਂਦੇ ਆ, ਤੇ ਉਹ ਦੇਖੋ ਜੀ ਕਿੰਨਾ ਹਰਾ। ਤੇ ਚਲੋ ਬਸ ਹੁਣ ਆਪਾਂ ਚੱਲਦੇ ਹਾਂ ਘਰੇ, ਤੇ ਆ ਜਾਓ। ਤੇ ਲਓ ਜੀ ਬਈ, ਹੁਣ ਆਪਾਂ ਚੱਲੇ ਘਰ ਨੂੰ। ਤੇ ਬਸ ਕਿਹੜਾ ਡੈਗ ਸੀਗਾ, ਇੱਕ ਗੇੜਾ ਲਾਇਆ ਸੀਗਾ, ਉਹ ਆਪਾਂ ਟਰਾਲੀ 'ਚ ਪਾ ਦੇਣਾ ਵਾ, ਫਿਰ ਆਪਾਂ ਚੱਲਾਂਗੇ ਘਰ ਨੂੰ। ਤੇ ਆ ਜਾਓ।
ਤੇ ਲਓ ਜੀ, ਹੁਣ ਚੱਲੇ ਘਰੇ।
ਬਾਈ ਆਹ ਕਰੀਏ ਕਿਰਪੈਨ, ਤੇ ਉਹ ਕਰਾ ਅੱਠ ਸੌ ਪਚਵੰਜਾ, ਤੇ ਉਹ ਕਰਾ ਹੋਲੈਂਡ, ਤੇ ਘਰੇ ਪਹੁੰਚ ਗਏ ਆ। ਤੇ ਬਸ ਨੂੰ ਅੱਜ ਦਾ ਵਲੌਗ ਵਧੀਆ, ਵੀਡੀਓ ਕੋ ਲਾਈਕ, ਕਮੈਂਟ ਤੇ ਆਉਣਾ ਵਲੌਗਾਂ ਲਈ ਸਬਸਕ੍ਰਾਈਬ ਕਰਿਓ।